ਪਿੰਡ ਦੇ ਲੋਕਾਂ ਨੇ ਫੜੇ ਡੇਰੇ ਦੇ ਗੱਲੇ ਵਿੱਚੋਂ ਪੈਸੇ ਚੋਰੀ ਕਰਨ ਵਾਲੇ ਚੋਰ। ਜੀ ਹਾਂ ਦੋਸਤੋ, ਇਹ ਤਸਵੀਰਾਂ ਜਿਹੜੀਆਂ ਨੇ ਸਰਸੇ ਜ਼ਿਲ੍ਹੇ ਦੇ ਪਿੰਡ ਮਲੜੀ ਦੀਆਂ ਨੇ, ਜਿੱਥੇ ਕਿ ਬੀਤੀ ਰਾਤ ਵੀਰਵਾਰ ਅਤੇ ਸ਼ੁੱਕਰਵਾਰ ਦੀ ਵਿਚਾਲੜੀ ਰਾਤ ਨੂੰ ਪਿੰਡ ਦੇ ਹੀ ਨਸ਼ੇੜੀ ਦੋ ਨੌਜਵਾਨਾਂ ਨੇ ਪਿੰਡ ਦੇ ਡੇਰੇ ਦੇ ਵਿੱਚੋਂ ਗੱਲਾ ਜਿਹੜਾ ਤੋੜ ਕੇ ਉਸ ਦੇ ਵਿੱਚੋਂ ਪੈਸਿਆਂ ਦੀ ਚੋਰੀ ਕੀਤੀ ਸੀ, ਪੈਸੇ ਜਿਹੜੇ ਨੇ ਉਹ ਕੱਢ ਲਏ ਸੀ। ਤੇ ਅੱਜ ਸ਼ੁੱਕਰਵਾਰ ਨੂੰ ਦੁਪਹਿਰੇ ਜਿਹੜਾ ਉਹਨਾਂ ਨੌਜਵਾਨਾਂ ਨੂੰ ਪਿੰਡ ਦੇ ਲੋਕਾਂ ਦੇ ਵੱਲੋਂ ਕਾਬੂ ਕੀਤਾ ਗਿਆ ਤੇ ਵੀਡੀਓ ਜਿਹੜੀ ਆ ਉਹ ਤੁਹਾਡੇ ਮੋਬਾਈਲ ਦੀ ਸਕਰੀਨ ਤੇ ਦਿਖਾ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਇਸ ਚੋਰੀ ਦੀ ਘਟਨਾ ਦੀ ਸਾਰੀ ਵੀਡੀਓ ਜਿਹੜੀ ਆ ਉਹ CCTV ਦੇ ਵਿੱਚ ਕੈਦ ਹੋ ਗਈ, ਜੋ ਕਿ CCTV ਡੇਰੇ ਦੇ ਵਿੱਚ ਲੱਗੇ ਹੋਏ ਸੀ, ਜਿਸ ਤੋਂ ਬਾਅਦ ਇਹਨਾਂ ਨੌਜਵਾਨਾਂ ਦੀ ਪਛਾਣ ਕਰਕੇ ਪਿੰਡ ਦੇ ਲੋਕਾਂ ਦੇ ਵੱਲੋਂ ਇਹਨਾਂ ਨੂੰ ਕਾਬੂ ਕੀਤਾ ਗਿਆ ਹੈ। ਸੋ ਕੀ ਕੀ ਗੱਲਬਾਤ ਇਸ ਵੀਡੀਓ ਦੇ ਵਿੱਚ ਹੋਈ ਹੈ, ਅੱਗੇ ਜਿਹੜੀ ਹੈ ਤੁਸੀਂ ਵੀ ਸੁਣੋ ਅਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। Lok Tath News, ਤੁਹਾਡਾ ਆਪਣਾ, ਤੁਹਾਡੇ ਲਈ।
ਤੂੰ ਇੱਧਰ ਜਾ ਕੇ, ਤੂੰ ਆਇਆ ਹੈ, ਤੂੰ ਜਦੋਂ ਅੰਦਰ ਆਇਆ, ਅੰਦਰ ਗਿਆ, ਵਿੱਚ ਕਰਿਆ, ਠੀਕ ਹੈ? ਤੂੰ ਉਹਦੇ ਨਾਲ ਜਦੋਂ ਅੰਦਰ ਕੈਮਰਾ ਤੋੜਿਆ, ਉਦੋਂ ਤੇਰੇ ਨਾਲ ਬੰਦੇ ਕਿਹੜੇ ਕਿਹੜੇ ਸੀ?
ਮੈਂ ਇਕੱਲੇ ਸੀ ਬਈ ਯਾਰ ਉਦੋਂ, ਮੈਥੋਂ ਗਲਤੀ ਆ।
ਤੁਹਾਡੇ ਤੋਂ ਪਹਿਲਾਂ ਤੇਰਾ ਭਰਾ ਨੇ ਪੈਸੇ ਕੱਢੇ ਤੇਰੇ ਨੇ, ਮਣੀ ਨੇ, ਠੀਕ ਹੈ? ਮੁੜ ਕੇ ਤੂੰ ਕੱਢੇ। ਤੂੰ ਘੱਟੋ ਘੱਟ ਐਂ ਤਾਂ ਦੇਖ ਲੈਂਦਾ ਵੀ ਸਮਾਧ ਤੇ ਚੜ ਕੇ ਕੈਮਰਾ ਤੋੜਦਾ।
ਬਈ ਗਲਤੀ ਹੋ ਗਈ, ਕੋਈ ਗੱਲ ਨੀ।
ਗਲਤੀ ਕਿੰਨੇ ਵਾਰੀ
ਜੁਰਮਾਨਾ
ਮਕਲਾਵੇ ਦੀ ਹੈ ਯਾਰ।
ਗਲਤੀ ਕਿੰਨੇ ਵਾਰੀ ਹੁੰਦੀ ਹੈ?
ਪਰਸੋਂ ਤੇ ਤੁਹਾਡਾ ਨੱਥੂ ਆਦਾ ਸੀ ਜੇ ਗਾਲ ਦਿੱਤੀ ਹੈ ਕਿ ਅਸੀਂ ਗਲ ਪੱਟ ਦਿਆਂਗੇ ਬੰਦੇ ਦਾ, ਤੇ ਹੁਣ ਕੀ ਕਰਕੇ ਅਸੀਂ ਤੇਰਾ
ਗਲਤੀ ਹੋ ਗਈ, ਜੁਰਮਾਨਾ ਲਾ ਦੋ ਬਈ ਯਾਰ, ਜੁਰਮਾਨਾ।
ਜੇ ਕਾਹਦਾ ਜੁਰਮਾਨਾ ਕਿੱਥੋਂ ਦੇਵਾਂ ਹੁਣ?
ਜੁਰਮਾਨਾ ਟਾ ਕਿਹੜੇ ਨਾਲ ਉੱਡਦਾ ਤੇਰਾ ਜੁਰਮਾਨਾ?
ਇਹ ਤਾਂ ਲੈ ਲੱਖ ਰੁਪਈਆ ਘਰ।
ਜੁਰਮਾਨਾ ਦੱਸ ਤੂੰ ਇਹਨਾਂ ਤੂੰ ਜੁਰਮਾਨਾ ਗੁਰਦੀਪ ਬੰਦਾ ਟਾ ਤੇਰਾ ਕਿਹੜਾ ਪਾਉਣਾ ਜੁਰਮਾਨੇ ਦਾ?
ਹਾਂ,
ਆਉਂਦੀ ਨਹੀਂ
ਹੈਲੋ, ਤੈਨੂੰ ਇੰਨੇ ਪਿੰਡ ਦੇ ਵਿੱਚ ਕੋਈ ਬੰਦਾ ਨਹੀਂ ਨਾ ਤੇਰੇ ਜੁਰਮਾਨਾ ਤੇਰਾ ਉੱਠਣ ਵਾਲਾ ਕਿਹੜਾ ਬੰਦਾ ਉੱਠਦਾ? ਜੁਰਮਾਨਾ ਟਾ ਪਹਿਲਾਂ ਬੰਦੇ ਨਾਲ ਕਰਾ ਗੱਲ, ਕਿਹੜੇ ਨਾਲ ਉੱਠਦਾ ਤਾਂ ਬੋਲੋ ਵੀ ਕਿਹੜਾ ਉੱਠਦਾ ਬੰਦਾ ਜੁਰਮਾਨਾ। ਉਦੋਂ ਤੇਰੇ ਨਾਲ ਕਿਹੜੇ ਕਿਹੜੇ ਬੰਦੇ ਹੁੰਦੇ ਸੀ ਆਏ ਪਹਿਲਾਂ ਵੀ ਜਦੋਂ ਚੋਰੀ ਕਰਦਾ ਤੇਰੇ ਨਾਲ ਕਿਹੜੇ ਕਿਹੜੇ ਬੰਦੇ ਹੁੰਦੇ ਆ?
ਇਕੱਲਾ ਸੀ ਬਈ ਮੈਂ ਪਹਿਲਾਂ ਤਾਂ।
ਕਿਹੜੇ ਬੱਗੀ ਕਿਹਦਾ ਮੁੰਡਾ ਹੈ?
ਬੱਗੀ ਹੁੰਦਾ ਸੀ ਵੀਰੇ ਵੀਰੇ ਸੀ
ਵੀਰੇ ਚ ਕਾ ਤੇਰੇ ਨਾਲ ਆਪ ਹੁੰਦਾ ਦੇਖਿਆ ਤੂੰ ਆਪ ਨਾਲ ਲਿਆਉਂਦਾ ਰਿਹਾ ਉਹਨੂੰ?
ਹਾਂ। ਨਾ, ਪਹਿਲਾਂ ਆਉਂਦਾ ਹੁੰਦਾ ਹੁੰਦਾ ਸੀ ਉਹ ਇਕੱਲਾ ਪਹਿਲਾਂ।
ਤੇ ਹੋਰ ਕਿਹੜਾ ਬੰਦਾ ਸੀ ਕੋਈ ਹੋਰ ਦੱਸ ਮੁੰਡਾ ਕਿਤੇ ਨਾਲ?
ਨਾ, ਹੋਰ ਤਾਂ ਹੈ ਨਹੀਂ ਸੀ ਕੋਈ ਵੀ।
ਤੇ ਹੁਣ ਤਾਂ ਤੁਸੀਂ ਦੋ
ਤੈਨੂੰ ਜਦੋਂ ਉਦੋਂ ਪਹਿਲਾਂ ਚੋਰੀ ਕਰੀ ਸੀ, ਤੈਨੂੰ ਦੋ ਤਿੰਨ ਵਾਰੀ ਸਮਝਾਇਆ, ਤੂੰ ਦੋ ਤਿੰਨ ਵਾਰੀ ਹਟਿਆ, ਪਰ ਉਦੋਂ ਬਾਅਦ ਤੂੰ ਹਟਿਆ ਨਹੀਂ, ਮੰਨਿਆ ਨਹੀਂ ਹਨਾ।
ਹੋ ਕਿੱਥੇ ਕਿੱਥੇ ਚੋਰੀ ਕਰੀ?
ਬਈ ਆਏ ਨਹੀਂ ਸੀ ਰਾਤ, ਇੰਨਾ ਨਹੀਂ ਆਇਆ ਸੀ ਯਾਰ।
ਆਏ ਵਾਰੀ ਉਹਦੇ ਤੂੰ ਉੱਥੇ ਮਿਲਿਆ ਮੈਨੂੰ, ਸਾਡੇ ਪੈਰੀ ਡਿੱਗ ਪਿਆ। ਅੱਜ ਤਾਂ ਤੈਨੂੰ ਕੁਝ ਕਹਿੰਦੇ ਤਾਂ ਡੇਰੇ ਮੱਥਾ ਟੇਕਣ ਆਉਂਦੇ ਸੀ, ਫਿਰ ਤੂੰ ਉਹਦੇ ਕਾਣਾ ਕਿਉਂ ਸੀ?
ਬਈ ਤੁਸੀਂ ਘੇਰਿਆ ਸੀ ਤੁਸੀਂ ਯਾਰ ਉੱਥੇ ਆ ਕੇ ਯਾਰ।
ਅੱਜ ਤਾਂ ਡੇ ਮੱਥਾ ਟੇਕਣ ਆਉਂਦੇ ਦੋਨੇ ਆ, ਹੋਰ ਵੀ ਮੁੰਡੇ ਸੀ।
ਸਾਨੂੰ ਸ਼ੱਕ ਸੀ ਤੇਰੇ ਤੇ, ਇੱਥੇ ਅੱਧਾ ਘੰਟਾ ਬੈਠਾ ਤੂੰ।
ਉਹ ਬੱਗੀ ਬੈਠਾ ਸੀ ਬਈ ਪਹਿਲਾਂ ਤਾਂ ਇੱਥੇ ਆਇਆ।
ਤੂੰ ਨਹੀਂ ਬੈਠਾ ਸੀਗਾ?
ਓ ਯਾਰ ਇੱਧਰ ਗੱਲ ਦੱਸ, ਤੂੰ ਤੇਰੇ ਨਾਲ ਕਿਹੜਾ ਸੀ ਆ ਕਰ ਰਾਤ?
ਰਾਤ ਕਈ ਦਿਨ ਦੀ ਗੱਲ ਹੈ।
ਉਹ ਮੰਗਲਵਾਰ ਦੀ ਗੱਲ ਹੈ, ਮੰਗਲਵਾਰ ਦੀ ਗੱਲ ਹੈ।
ਮੰਗਲਵਾਰ
ਆ ਮੰਗਲਵਾਰ ਆਈ ਜਿੱਦੇ ਹੁਣ ਚੋਰੀ ਕੀਤੀ ਹੈ।
ਦੂਜੇ ਦੋ ਬੰਦੇ ਹੋ ਤੁਸੀਂ।
ਬੰਦੇ ਦੋ, ਦੂਜਾ ਕਿਹੜਾ ਹੈ?
ਦੂਜਾ ਕਿਹੜਾ ਗਾ ਤੇਰੇ ਨਾਲ ਉਹਦੇ ਉਦੋਂ ਬਾਅਦ ਹੈ ਜਿਹੜਾ ਕਰਕੇ ਲੈ ਕੇ ਚੋਰੀ ਤੂੰ ਉਹਨੇ ਪਹਿਲਾਂ ਕਰੀ, ਤੂੰ ਬਾਅਦ ਚ ਕਰੀ ਹੈ, ਉਹ ਕਿਹੜਾ ਗਾ?
ਉਹਦਾ ਮਿੰਨੀ ਸੀ ਪਹਿਲਾਂ ਤਾਂ ਯਾਰ, ਇੱਧਰ ਆਇਆ ਸੀ ਕਹਿੰਦੇ।
ਮਿੰਨੀ ਕਿਹੜਾ? ਮਿੰਨੀ ਕਿਹਦਾ ਗਾ?
ਸਾਡੇ ਵਾਲਾ ਸੂਰੀ ਹੈ।
ਛੋਟੇ ਵਾਲਾ ਛੋਟਾ,
ਹਾਂ, ਉਹ ਫਿਰਦਾ ਸੀ ਪਹਿਲਾਂ, ਇੱਧਰ ਆਇਆ ਯਾਰ ਬਈ ਯਾਰ।
ਠੀਕ ਹੈ।
ਦੋਨੇ ਭਰਾ ਹੀ ਸੀ, ਦੋਨੇ ਭਰਾ।
ਇਹਦਾ ਮਤਲਬ ਵੀ ਦੋਨੇ ਭਰਾ ਤੁਸੀਂ
ਦੋਨੇ ਭਰਾ ਸੀ ਇਹ ਤਾਂ।
ਸੱਚੀ ਗੱਲ ਦੱਸ ਯਾਰ।
ਨੁਕਸਾਨ ਹੋਇਆ ਇਹਨਾਂ ਨੂੰ ਜੁਰਮਾਨਾ ਲਾਓ ਯਾਰ।
ਵੀ ਅਸੀਂ ਦੋਵੇਂ ਸੀ।
ਬੱਕਰੀਆਂ ਹੈਗੀਆਂ ਇਹਨਾਂ ਕੋਲ, ਬੱਕਰੀਆਂ ਫੜੋ ਤੇ
ਭਰਦਾ ਯਾਰ ਤਾਂ ਕੋਈ ਜੁਰਮਾਨਾ ਦੇ ਦਾਂਗੇ। ਬੱਕਰਾ ਵੇਚ ਦੇ ਯਾਰ, ਵੇਚ ਦੇ ਬੱਕਰਾ ਵੇਚ ਦੇ।
ਤੇ ਕੈਮਰੇ ਜਿਹੜੇ ਹੁਣ ਪੱਟ ਕੇ ਲੈ ਗਿਆ ਤੂੰ, ਭਾਵੇਂ 5000 ਰੁਪਇਆ ਲਾਇਆ ਉਹਦੇ, ਤੂੰ ਪੱਟ ਕੇ
1100 ਰੁਪਏ ਖਰਚਾ ਦਿੱਤਾ।
ਤੂੰ ਭਰਤਾ ਦੇਵੇਂਗਾ, ਕੁੜੀ ਦੀਆਂ ਨੇ ਬੱਕਰੀਆਂ, ਕੁੜੀ ਦੀਆਂ ਨੇ ਉਹ ਬੱਕਰੀਆਂ, ਉਹ ਜਿਹੜਾ ਤੂੰ ਕਹਿੰਦਾ ਬੱਕਰਾ ਵੇਚ ਦੂੰਗਾ ਮੈਂ।
ਮੇਰਾ
ਤੇਰੀਆਂ ਕਿ ਤੂੰ ਵੇਚ ਕੇ ਨਾ ਖਾ ਲਈ ਤੇਰੀਆਂ ਹੁਣ।
ਤੇ ਜਿਹੜਾ ਨਸ਼ਾ ਕਰਦਾ ਵੇਚ ਕੇ ਕਿਉਂ ਨਹੀਂ ਕਰਦੇ? ਫਿਰ ਉਹੀ ਵੇਚ ਲਿਆ ਕਰ। ਆ ਪਤਾ ਲੱਗਾ ਡੇਰੇ ਚੋਰੀ ਕਰੀਦਾ ਕਿੰਨੇ ਵਾਰੀ ਕਰੀ ਇਹਨਾਂ ਨੇ? ਡੇਰੇ ਚੋਰੀ ਕਰਦਾ।
ਬਾਤ ਆਈ ਨਹੀਂ ਬਈ।
ਬੱਕਰੀ ਵੇਚੂਗਾ ਤਾਂ ਘਰੇ ਹੱਥ ਵੀ ਬੱਕਰੀਆਂ ਦੇ ਦੇਣਗੇ ਇਹਨੂੰ।
ਤੂੰ ਤਾਂ ਮੰਨੇਗਾ।
ਦੂਜਾ ਹਜ਼ਾਰ ਤਾਂ ਪਹਿਲਾਂ ਉਹ ਫਿਰਦਾ।
ਤੂੰ ਵੀ ਮੰਨਿਆ,
ਤੂੰ ਵੀ ਮੰਨਿਆ, ਮੰਨ ਜਾ ਗੱਲ, ਸੱਚੀ ਗੱਲ ਮੰਨ।
ਵੀਡੀਓ ਦੇਖ ਕੇ ਪਤਾ ਲੱਗਿਆ।
ਹਾਂ।
ਨਹੀਂ, 20 ਰੁਪਏ।
ਮੁੱਠੀ ਭਰ ਕੇ ਪਾਈ ਪਤਾ ਲੱਗਿਆ।
ਵਾਰੀ ਪਾਈਆਂ।